ਬਈ ਫੌਜੀ ਬਲਾਂ ਨੂੰ ਖਾਸ ਤਾਕਤਾਂ ਦਿੱਤੀਆਂ ਹੋਈਆਂ ਨੇ, ਉਹ ਕਿਸੇ ਵੀ ਬੰਦੇ ਨੂੰ ਫੜ ਕੇ ਗਾਇਬ ਕਰ ਦਿੰਦੇ ਨੇ, ਮਾਰ ਦਿੰਦੇ ਨੇ, ਤਲਾਸ਼ੀਆਂ ਲੈ ਲੈਂਦੇ ਨੇ, ਉਹਨਾਂ ਨੂੰ ਕੋਈ ਜਵਾਬਦੇਹੀ ਨਹੀਂ। ਕਸ਼ਮੀਰ ਦੇ ਵਿੱਚ, ਉੱਤਰ ਪੂਰਬ ਦੇ ਵਿੱਚ ਵੱਡੇ ਪੱਧਰ ਤੇ ਔਰਤਾਂ ਨਾਲ, ਪੂਰੇ ਪਿੰਡ ਦੀਆਂ ਔਰਤਾਂ ਨਾਲ ਬਲਾਤਕਾਰ ਕੀਤੇ ਨੇ ਤੇ ਹਜੇ ਤੱਕ ਉਹਨਾਂ ਵਿੱਚੋਂ ਕੋਈ ਦੋਸ਼ੀ ਨਹੀਂ ਸਿੱਧ ਹੋਇਆ। ਤੇ ਇਹ ਇਹ ਸਰਕਾਰ ਇਹ ਅਥਾਹ ਪਾਵਰਾਂ ਦੇਣ ਦੇ ਕਰਕੇ ਹੋ ਰਿਹਾ। ਹੁਣ ਜਿਹੜੇ ਨਵੇਂ ਕਾਨੂੰਨ ਨੇ, ਅਸਲ ਵਿੱਚ ਸਾਡਾ ਅੱਜ ਦਾ ਮੁੱਖ ਜਿਹੜੀ ਸਮੱਸਿਆ ਹੈ, ਉਹ ਇਹਨਾਂ ਕਾਨੂੰਨਾਂ 'ਚ ਹੈ ਵੀ ਅਸੀਂ ਜਿਹੜੇ ਕਾਨੂੰਨਾਂ ਦੀ ਪਹਿਲਾਂ ਗੱਲ ਕੀਤੀ ਹੈ, ਯੂਏਪੀਏ ਵਰਗੇ, ਪਕੋਕਾ ਵਰਗੇ ਜਾਂ ਮੀਸਾ, ਟਾਡਾ, ਪੋਟਾ ਵਰਗੇ, ਇਹ ਸਾਰੇ ਉਹ ਕਾਨੂੰਨ ਨੇ ਜਿਹੜੇ ਵਿਸ਼ੇਸ਼ ਹਾਲਤਾਂ ਦੇ ਵਿੱਚ ਲਾਏ ਜਾਂਦੇ ਨੇ, ਇਹਨਾਂ ਦੇ ਮੁਤਾਬਕ ਵਿਸ਼ੇਸ਼ ਹਾਲਤਾਂ ਜਿਹੜੀਆਂ ਨੇ, ਜਦੋਂ ਇਹਨਾਂ ਨੂੰ ਖਤਰਾ ਮਹਿਸੂਸ ਹੁੰਦਾ ਹੈ। ਪਰ ਅੱਜ ਦੇ ਸਮੇਂ 'ਚ ਉਹਨਾਂ ਕਾਨੂੰਨਾਂ ਨੂੰ, ਉਹਨਾਂ ਦੀਆਂ ਧਾਰਾਵਾਂ ਜਿਹੜੀਆਂ ਅੱਤਵਾਦ ਵਾਲੀਆਂ, ਉਹਨਾਂ ਨੂੰ ਚੱਕ ਕੇ ਇਹਨਾਂ ਨੇ ਨਵੇਂ ਕਾਨੂੰਨਾਂ ਦੇ ਵਿੱਚ ਦਾਇਰ ਕਰਤਾ, ਤਾਂ ਕਿ ਇੱਕ ਵੱਡੇ ਪੱਧਰ ਦੇ ਉੱਤੇ ਆਮ ਲੋਕਾਈ ਹੈ ਜਿਹੜੀ, ਆਮ ਲੋਕ ਨੇ ਜਿਹੜੇ ਅੱਜ ਸਰਕਾਰ ਦੀ ਇਸ ਸੱਤਾ ਦੇ ਲਈ ਇੱਕ ਵੱਡਾ ਹਮਲਾ ਬਣਦੇ ਜਾ ਰਹੇ ਨੇ, ਜਿਹੜੇ ਉਹਦੇ ਲਈ ਚੁਣੌਤੀ ਬਣਦੇ ਜਾ ਰਹੇ ਨੇ, ਅੱਜ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਸਕੇ। ਇਸੇ ਕਰਕੇ ਆ ਤਿੰਨ ਜਿਹੜੇ ਨਵੇਂ ਕਾਨੂੰਨ ਨੇ, ਆਈਪੀਸੀ ਦੇ ਥਾਂ ਤੇ ਬੀਐਨਐਸ ਲਿਆਂਦਾ, ਸੀਆਰਪੀਸੀ ਦੀ ਥਾਂ ਤੇ ਬੀਐਨਐਸਐਸ ਲਿਆਂਦਾ ਤੇ ਇੰਡੀਅਨ ਐਵੀਡੈਂਸ ਐਕਟ ਦੀ ਥਾਂ ਦੇ ਉੱਤੇ ਬੀਐਸਏ, ਇਹ ਤਿੰਨ ਕਾਨੂੰਨ ਲਿਆਂਦੇ ਗਏ ਨੇ। ਮੁੱਖ ਤੌਰ ਤੇ ਨਾਮ ਤੋਂ ਵੱਧ ਇਹਦੇ ਵਿੱਚ ਹੋਰ ਕੋਈ ਬਹੁਤੇ ਬਦਲਾਅ ਕੀਤੇ ਨਹੀਂ ਗਏ। ਆਈਪੀਸੀ ਦੇ ਵਿੱਚ ਪੰਜ ਸੌ ਗਿਆਰਾਂ ਧਾਰਾਵਾਂ ਸੀਗੀਆਂ, ਉਹਦੇ ਚੋਂ ਚੌਵੀ ਕੱਢਤੀਆਂ, ਪੱਚੀ ਹੋਰ ਨਵੀਆਂ ਪਾਤੀਆਂ। ਐਵੇਂ ਸੀਆਰਪੀਸੀ ਦੇ ਵਿੱਚ ਉੱਨੀ ਪਾਰਟ ਸੀਗੇ, ਅਠਾਰਾਂ ਹੂਬਹੂ ਉਹੀ ਬਰਕਰਾਰ ਨੇ, ਸਿਰਫ ਇੱਕ ਦੇ ਵਿੱਚ ਕੋਈ ਬਹੁਤਾ ਫੇਰ ਬਦਲ ਕੀਤਾ ਗਿਆ। ਪਰ ਜਿਹੜੇ ਫੇਰ ਬਦਲ ਕੀਤੇ ਨੇ, ਉਹ ਕੀ ਨੇ? ਮੁੱਖ ਜਿਹੜੇ ਫੇਰ ਬਦਲ ਜਿੰਨੇ ਵੀ ਕੀਤੇ ਗਏ ਨੇ, ਇਹ ਇੱਕ ਗੱਲ ਵੱਲ ਸੇਂਦਰਤ ਨੇ, ਸੇਧਤ ਨੇ ਵੀ ਇਸ ਫਾਸ਼ੀਵਾਦੀ ਜਿਹੜੀ ਸਰਕਾਰ ਹੈ, ਇਹਦੇ ਰਾਜ ਨੂੰ ਹੋਰ ਮਜ਼ਬੂਤ ਕਰਨਾ, ਇੱਕ ਪੁਲਸੀਆ ਰਾਜ ਬਣਾਉਣ ਦੇ ਵੱਲ। ਇਸ ਪੂਰੇ ਜਿਹੜੇ ਨਵੇਂ ਕਾਨੂੰਨ ਨੇ, ਇਹਨਾਂ ਦੇ ਵਿੱਚ ਪੁਲਿਸ ਨੂੰ ਖਾਸ ਪਾਵਰਾਂ ਦਿੱਤੀਆਂ ਗਈਆਂ ਨੇ, ਜਿਹੜੀਆਂ ਅੱਜ ਤੋਂ ਪਹਿਲਾਂ ਨਹੀਂ ਸੀ ਦਿੱਤੀਆਂ। ਤੇ ਅਸੀਂ ਦੇਖਦੇ ਹਾਂ ਵੀ ਜਿੱਥੇ ਕਿਤੇ ਫੌਜੀ ਬਲਾਂ ਨੂੰ ਵਿਸ਼ੇਸ਼ ਤਾਕਤਾਂ ਦਿੱਤੀਆਂ ਹੋਈਆਂ ਨੇ, ਉੱਥੇ ਉਹ ਕਿਵੇਂ ਉਹਦੀ ਵਰਤੋਂ ਕਰਕੇ ਆਮ ਲੋਕਾਂ ਨੂੰ ਚੁੱਪ ਕਰਾਉਂਦੇ ਨੇ, ਆਮ ਲੋਕਾਂ ਦੇ ਸੰਘਰਸ਼ਾਂ ਨੂੰ ਕੁਚਲਦੇ ਨੇ। ਉਹੀ ਇਹ ਸਰਕਾਰ ਜਿਹੜੀ ਆ, ਉਹ ਪੂਰੇ ਮੁਲਕ ਦੇ ਵਿੱਚ ਲਾਗੂ ਕਰਨਾ ਚਾਹੁੰਦੀ ਹੈ। ਇਸੇ ਕਰਕੇ ਨਵੇਂ ਕਾਨੂੰਨ ਲਿਆਂਦੇ ਗਏ। ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਜਦੋਂ ਇਹ ਕਾਨੂੰਨ ਪਾਸ ਕਰਵਾਉਣੇ ਸੀ, ਜਦੋਂ ਉੱਥੇ ਬਿਆਨ ਦਿੰਦਾ ਹੈ ਤੇ ਆਖਦਾ ਹੈ ਵੀ ਪਹਿਲਾਂ ਵਾਲੇ ਕਾਨੂੰਨ ਦੇ ਵਿੱਚ ਨਾ ਦੇਸ਼ ਧਰੋਹ ਦੀ ਇੱਕ ਧਾਰਾ ਸੀ, ਅਸੀਂ ਨਵੇਂ ਕਾਨੂੰਨਾਂ ਦੇ ਵਿੱਚੋਂ ਦੇਸ਼ ਧਰੋਹ ਦੀ ਧਾਰਾ ਖਤਮ ਕਰਤੀ ਹੈ, ਜਿਹੜਾ ਬਿਲਕੁਲ ਝੂਠ ਹੈ। ਦੇਸ਼ ਧਰੋਹ ਪਹਿਲਾਂ ਸਡੀਸ਼ਨ ਜਿਹਨੂੰ ਕਹਿੰਦੇ ਆ, ਅੰਗਰੇਜ਼ਾਂ ਦੇ ਵੇਲੇ ਤੋਂ ਚੱਲਦਾ ਹੋਇਆ ਕਾਲਾ ਕਾਨੂੰਨ ਹੈ ਇਹ। ਪਹਿਲਾਂ ਇੱਕ ਸੌ ਚੌਵੀ ਏ ਦੇ ਵਿੱਚ ਦਰਜ ਸੀ, ਪਰ ਹੁਣ ਉਹਦੀ ਥਾਂ ਤੇ ਬਦਲ ਕੇ ਉਹਨੂੰ ਇੱਕ ਸੌ ਬਵੰਜਾ ਦੇ ਵਿੱਚ ਉਹੀ ਦੇਸ਼ ਧਰੋਹ ਦਾ ਸਿਰਫ ਸ਼ਬਦ ਚੱਕਿਆ ਗਿਆ, ਉਹਨੂੰ ਹੂਬਹੂ ਦਰਜ ਕੀਤਾ ਗਿਆ, ਸਗੋਂ ਉਹਦੀ ਜਿਹੜੀ ਪਰਿਭਾਸ਼ਾ ਵਾ, ਉਹਨੂੰ ਹੋਰ ਵਿਸ਼ਾਲ ਕਰ ਦਿੱਤਾ ਹੈ। ਉਹਦੇ ਵਿੱਚ ਇਹ ਵੀ ਲਿਖਤਾ ਵੀ ਜੇ ਕੋਈ ਬੰਦਾ ਆਰਥਿਕ ਸੁਰੱਖਿਆ ਦੇ ਲਈ ਖਤਰਾ ਹੈ, ਉਹ ਬੰਦਾ ਵੀ ਅੱਜ ਆ ਜਿਹੜਾ ਉਹ ਦੇਸ਼ ਧਰੋਹੀ ਹੋਊਗਾ। ਹੁਣ ਆਰਥਿਕ ਸੁਰੱਖਿਆ ਲਈ ਖਤਰਾ ਕਿਹਨੂੰ ਕਹਿੰਦੇ ਨੇ? ਜਦੋਂ ਅਸੀਂ ਇੱਥੇ ਟੋਲ ਪਲਾਜ਼ੇ ਰੋਕਦੇ ਆਂ, ਤਾਂ ਉਦੋਂ ਇਹਨਾਂ ਦੀ ਆਰਥਿਕਤਾ ਦੇ ਉੱਤੇ ਨੁਕਸਾਨ।
ਹੁੰਦਾ ਹੈ ਤਾਂਹੀਓ ਅਸੀਂ ਰੋਕਦੇ ਹਾਂ। ਜਦੋਂ ਅਸੀਂ ਟ੍ਰੇਨਾਂ ਰੋਕਦੇ ਹਾਂ, ਉਦੋਂ ਇਹਨਾਂ ਦੀ ਆਰਥਿਕ ਸੁਰੱਖਿਆ ਨੂੰ ਨੁਕਸਾਨ ਹੁੰਦਾ ਹੈ। ਜਦੋਂ ਸੜਕਾਂ ਰੋਕਦੇ ਹਾਂ ਜਾਂ ਦਿੱਲੀ ਦਾ ਬਾਰਡਰ ਘੇਰਿਆ ਸੀ, ਜਦੋਂ ਸਾਰੀ ਦਿੱਲੀ ਜਾਮ ਕੀਤੀ ਸੀ, ਉਹ ਇਹਨਾਂ ਦੇ ਲਈ ਆਰਥਿਕ ਸੁਰੱਖਿਆ ਨੂੰ ਖਤਰਾ ਹੈ। ਇਹਦਾ ਮਤਲਬ ਕੀ ਹੈ ਵੀ ਅਸੀਂ ਤੇ ਤੁਸੀਂ ਸਾਰੇ ਦੇਸ਼ ਧਰੋਹੀ ਹੋਵਾਂਗੇ ਤੇ ਉਹਦੇ ਤਹਿਤ ਬਿਨਾਂ ਮੁਕੱਦਮਾ ਚਲਾਏ ਤੁਹਾਨੂੰ ਅੰਦਰ ਸਿੱਟਿਆ ਵੀ ਜਾ ਸਕਦਾ ਹੈ ਤੇ ਉਹਦੇ ਤਹਿਤ ਜਿੰਨਾ ਚਿਰ ਮਾਹੇ ਜਿੱਡੀ ਵੱਡੀ ਮਰਜ਼ੀ ਚਾਹੇ ਸਜ਼ਾ ਦੇ ਸਕਦੇ ਨੇ। ਇਸ ਤਰ੍ਹਾਂ ਕਿਸੇ ਵੀ ਬੰਦੇ ਨੂੰ, ਆਮ ਲੋਕਾਂ ਨੂੰ ਇਹਨਾਂ ਕਾਨੂੰਨਾਂ ਦੇ ਰਾਹੀਂ ਜੇਲ੍ਹਾਂ 'ਚ ਡੱਕਣਾ ਪਹਿਲੀ ਗੱਲ। ਦੂਜਾ, ਬਹੁਤ ਵੱਡੇ ਲੋਕਾਂ ਨੂੰ ਜੇ ਚਾਰ ਨੂੰ ਜੇਲ੍ਹਾਂ 'ਚ ਫੜ ਕੇ ਡੱਕਣਗੇ ਤਾਂ ਉਹਨਾਂ ਦੇ ਸਾਹਮਣੇ ਚਾਰ ਹਜ਼ਾਰ ਡਰਨਗੇ ਵੀ। ਇਸ ਕਰਕੇ ਇਹਦੇ ਨਾਲ ਦਹਿਸ਼ਤ ਪਾਉਣਾ, ਡਰ ਦਾ ਮਾਹੌਲ ਪੈਦਾ ਕਰਨਾ, ਇਸ ਦੇ ਲਈ ਸਰਕਾਰ ਜਿਹੜੇ ਇਹੋ ਜਿਹੇ ਕਾਨੂੰਨ ਲੈ ਕੇ ਆਈ ਹੈ। ਦੂਜਾ, ਅਸੀਂ ਪਹਿਲਾਂ ਯੂਏਪੀਏ ਦੀ ਗੱਲ ਕੀਤੀ ਵੀ ਯੂਏਪੀਏ ਦੇ ਵਿੱਚ ਇਹਨਾਂ ਨੇ ਟਾਡਾ ਦੀ, ਪੋਟਾ ਦੀ ਜਿਹੜੀ ਪਰਿਭਾਸ਼ਾ ਉਹ ਚੱਕ ਕੇ ਅੱਤਵਾਦੀ ਪਾਤੀ ਸੀ। ਹੁਣ ਇਹਨਾਂ ਨੇ ਕੀ ਕੀਤਾ ਵੀ ਯੂਏਪੀਏ ਦੇ ਵਿੱਚ ਆਈ ਹੋਈ ਅੱਤਵਾਦ ਦੀ ਪਰਿਭਾਸ਼ਾ ਚੱਕ ਕੇ ਨਵੇਂ ਕਾਨੂੰਨਾਂ ਦੇ ਵਿੱਚ ਪਾਤੀ। ਜਿਹੜਾ ਯੂਏਪੀਏ ਦਾ ਪੰਦਰਾਂ ਤੋਂ ਇੱਕੀ ਧਾਰਾ ਹੈ, ਉਹ ਸਾਰੀ ਹੂਬਹੂ ਚੱਕ ਕੇ ਇਹਦੀ ਜਿਹੜੀ ਧਾਰਾ ਇੱਕ ਸੌ ਤੇਰਾਂ ਹੈ ਬੀਐਨਐਸ, ਉਹਦੇ ਵਿੱਚ ਦਰਜ ਕੀਤਾ ਹੋਇਆ ਵੀ ਅਸੀਂ ਅੱਤਵਾਦੀ ਹਾਂ ਜੇ ਦੇਸ਼ ਦੀ ਏਕਤਾ ਅਖੰਡਤਾ ਨੂੰ ਭੰਗ ਕਰਨ ਵਾਲੀ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਕਰਦੇ ਹਾਂ। ਇਹਦਾ ਮਤਲਬ ਅਸੀਂ ਪਹਿਲਾਂ ਜਿਵੇਂ ਗੱਲ ਕੀਤੀ ਹੈ ਵੀ ਇਹ ਅੱਤਵਾਦ ਨੂੰ ਮਤਲਬ ਇਹ ਦੋ ਤਰੀਕੇ ਆ ਗਏ ਹੁਣ, ਇੱਕ ਤਾਂ ਯੂਏਪੀਏ ਕਾਨੂੰਨ ਚੱਲ ਰਿਹਾ, ਇੱਕ ਬੀਐਨਐਸ ਹੈ। ਹੁਣ ਇਹ ਪੁਲਿਸ ਅਫਸਰ ਤੈਅ ਕਰੂਗਾ ਵੀ ਉਹਨੇ ਤੁਹਾਡੇ ਤੇ ਮੁਕੱਦਮਾ ਕਿਹੜੇ ਕਾਨੂੰਨ ਦੇ ਤਹਿਤ ਲਾਉਣਾ ਹੈ। ਪਾਵਰਾਂ ਉਹਨਾਂ ਨੂੰ ਇੱਥੋਂ ਤੱਕ ਦੇ ਦਿੱਤੀਆਂ ਗਈਆਂ ਨੇ। ਅਗਲਾ, ਜੇ ਤੁਹਾਨੂੰ ਕੋਈ ਵੀ ਮੰਨ ਲਓ ਕਿਸੇ ਬੰਦੇ ਨੇ ਗ੍ਰਿਫਤਾਰ, ਹਜੇ ਜਦੋਂ ਪਹਿਲਾਂ ਪੁਲਿਸ ਫੜਦੀ ਹੈ ਕਿਸੇ ਬੰਦੇ ਨੂੰ, ਸਾਡੇ ਬਹੁਤ ਸਾਰੇ ਲੋਕ ਨੇ ਸੰਘਰਸ਼ਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਤਾਂ ਪੁਲਿਸ ਨੂੰ ਇਜਾਜ਼ਤ ਨਹੀਂ ਹੁੰਦੀ ਹੱਥਕੜੀ ਲਾਉਣ ਦੀ। ਸੁਪਰੀਮ ਕੋਰਟ ਦੇ ਖਾਸ ਦਿਸ਼ਾ ਨਿਰਦੇਸ਼ ਸੀ ਵੀ ਹੱਥਕੜੀਆਂ ਨਹੀਂ ਲਾਈਆਂ ਜਾਣਗੀਆਂ, ਪਰ ਨਵੇਂ ਕਾਨੂੰਨਾਂ ਦੇ ਵਿੱਚ ਧਾਰਾ ਛਿਆਲੀ ਦੇ ਵਿੱਚ ਉਹਨਾਂ ਨੇ ਦਰਜ ਕਰਤਾ ਵੀ ਤੁਸੀਂ ਹੱਥਕੜੀਆਂ ਲਾ ਸਕਦੇ ਹੋ। ਇਹਦਾ ਮਤਲਬ ਵੀ ਕੱਲ੍ਹ ਨੂੰ ਜਦੋਂ ਲੋਕ ਪੱਖੀ ਬੁੱਧੀਜੀਵੀ ਜਾਂ ਜਿਹੜੇ ਕਾਰਕੁਨ ਨੇ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤਾਂ ਅਦਾਲਤਾਂ ਦੇ ਵਿੱਚ ਹੱਥਕੜੀਆਂ ਲਾ ਕੇ ਵੱਡੇ ਮੁਜਰਮਾਂ ਵਾਂਗੂ ਪੇਸ਼ ਕੀਤਾ ਜਾਊਗਾ। ਅਗਲੀ ਗੱਲ, ਜੇ ਅਸੀਂ ਮੰਨ ਲਓ ਕੋਈ ਵੀ ਕੋਈ ਬੰਦਾ ਹੈ, ਅਸੀਂ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਾਉਣ ਜਾਂਦੇ ਹਾਂ, ਸਾਹਮਣੇ ਉਹ ਪਹਿਲਾਂ ਇਹ ਜ਼ਰੂਰੀ ਸੀ, ਸੁਪਰੀਮ ਕੋਰਟ ਦੀ ਇੱਕ ਲਲਿਤਾ ਕੁਮਾਰੀ ਨਾਂ ਦਾ ਫੈਸਲਾ ਆਇਆ ਸੀ ਜਿਹਦੇ ਵਿੱਚ ਇਹ ਪਤਾ ਲੱਗਿਆ ਵੀ ਬਹੁਤ ਵੱਡੇ ਪੱਧਰ ਤੇ ਰਿਸ਼ਵਤਖੋਰੀ ਚੱਲ ਰਹੀ ਹੈ, ਪੁਲਿਸ ਵਾਲੇ ਜਿਹੜੇ ਨੇ ਆਪਣੀਆਂ ਮਨਮਰਜ਼ੀਆਂ ਕਰ ਰਹੇ ਨੇ ਤੇ ਉਹ ਐਫ ਆਈ ਆਰ ਹੀ ਨਹੀਂ ਦਰਜ ਕਰਦੇ ਕਿਸੇ ਬੰਦੇ ਦੀ ਜੇ ਉਹ ਆਪ ਕੋਈ ਵੀ ਜੁਰਮ ਦਾ ਬਾਰੇ ਦੱਸਣ ਜਾਂਦਾ ਹੈ। ਤਾਂ ਉੱਥੇ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਇਹ ਲਾਗੂ ਹੋਇਆ ਸੀ ਵੀ ਕੋਈ ਵੀ ਬੰਦਾ ਜੇ ਕੋਈ ਲਿਖਵਾਉਣ ਜਾਂਦਾ ਹੈ ਕਿਸੇ ਵੀ ਜੁਰਮ ਬਾਰੇ ਤਾਂ ਪਹਿਲਾਂ ਐਫ ਆਈ ਆਰ ਦਰਜ ਹੋਊਗੀ। ਪਰ ਨਵੇਂ ਕਾਨੂੰਨਾਂ ਦੇ ਵਿੱਚ ਉਹਨੂੰ ਫੇਰ ਬਦਲਤਾ ਵੀ ਜੇ ਕੋਈ ਅਪਰਾਧ ਜਿਹਦੀ ਸਜ਼ਾ ਤਿੰਨ ਤੋਂ ਸੱਤ ਸਾਲ ਹੈ ਤਾਂ ਜ਼ਰੂਰੀ ਨਹੀਂ ਉਹਦੇ ਲਈ ਐਫ ਆਈ ਆਰ ਦਰਜ ਕਰਨੀ ਹੈ, ਪੁਲਿਸ ਪਹਿਲਾਂ ਮੁੱਢਲੀ ਤਫਤੀਸ਼ ਕਰ ਸਕਦੀ ਹੈ, ਫੇਰ ਐਫ ਆਈ ਆਰ ਦਰਜ ਕਰੂ। ਇਹਦਾ ਮਤਲਬ ਕੀ ਨਿਕਲਦਾ ਹੈ? ਜਦੋਂ ਤੱਕ ਅਸੀਂ ਪੁਲਿਸ ਦੀ ਜੇਬ ਰਿਸ਼ਵਤ ਨਾਲ ਭਰਦੇ ਨਹੀਂ, ਉਦੋਂ ਤੱਕ ਸਾਡੀਆਂ ਐਫ ਆਈ ਆਰਾਂ ਨਹੀਂ ਦਰਜ ਹੋਣਗੀਆਂ। ਜੇ ਸਾਹਮਣੇ ਵਾਲਾ ਬੰਦਾ ਜਿਹਦੇ ਵਿਰੁੱਧ ਅਸੀਂ ਐਫ ਆਈ ਆਰ ਦਰਜ ਕਰਾਉਣੀ ਹੈ ਉਹ ਬ੍ਰਿਜ ਭੂਸ਼ਣ ਵਰਗਾ ਗੁੰਡਾ ਹੈ, ਉਹ ਕੋਈ ਸਰਕਾਰੀ ਰਸੂਖ ਰੱਖਣ ਵਾਲਾ ਹੈ, ਉਹ ਕੋਈ ਵੱਡਾ ਪੈਸੇ ਵਾਲਾ ਪੂੰਜੀਪਤੀ ਹੈ, ਤਾਂ ਫਿਰ ਫਿਰ ਵੀ ਸਾਡੀਆਂ ਜਿਹੜੀ ਐਫ ਆਈ ਆਰ ਦਰਜ ਨਹੀਂ ਕੀਤੀ ਜਾਊਗੀ ਤੇ ਪੁਲਿਸ ਉੱਥੇ ਹੀ ਕੇਸ ਦੀ ਤਫਤੀਸ਼ ਕਰਕੇ ਉਹਨੂੰ ਰਫਾ ਦਫਾ ਕਰ ਦੂਗੀ। ਇੱਥੇ ਆਮ ਲੋਕਾਂ ਦੇ ਲਈ ਜਿਹੜਾ ਇਨਸਾਫ ਲੈਣਾ ਉਹ ਹੋਰ ਵੀ ਔਖਾ ਹੋ ਜਾਊਗਾ। ਹੁਣ ਜੇ ਕੋਈ ਵੀ ਬੰਦਾ ਮੰਨ ਲਓ ਕਿਸੇ ਦੋਸ਼ ਦੇ ਤਹਿਤ ਉਹਨੂੰ ਫੜਿਆ ਜਾਂਦਾ ਹੈ, ਤਾਂ ਪੁਲਿਸ ਰਿਮਾਂਡ ਲੈਂਦੀ ਹੁੰਦੀ ਹੈ ਉਹਦੀ। ਪਹਿਲਾਂ ਵਾਲੇ ਕਾਨੂੰਨ 'ਚ ਇਹ ਲਿਖਿਆ ਸੀ ਵੀ ਤੁਸੀਂ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਕਦੇ ਵੀ ਰਿਮਾਂਡ ਲੈ ਸਕਦੇ ਹੋ, ਦੋ ਦਿਨਾਂ, ਤਿੰਨ ਦਿਨ, ਪੰਜ ਦਿਨ। ਜੱਜ ਨੂੰ ਆਖਦੀ ਹੈ ਵੀ ਸਾਨੂੰ ਇਹਦੇ ਤੋਂ ਕੁਝ ਮੁੱਢਲੀ ਤਫਤੀਸ਼ ਕਰਨੀ ਹੈ, ਅਸੀਂ ਕੁਝ ਪੁੱਛਗਿੱਛ ਕਰਨੀ ਹੈ, ਤਾਂ ਉਹ ਰਿਮਾਂਡ ਲੈਂਦੇ ਸੀਗੇ, ਪਰ ਉਹ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਜਿੰਨੇ ਮਰਜ਼ੀ ਦਿਨ ਲਈ ਇੱਕ ਵਾਰ ਲੈ ਸਕਦੇ ਸੀ। ਹੁਣ ਨਵੇਂ ਕਾਨੂੰਨਾਂ ਦੇ ਵਿੱਚ ਇਹਨੂੰ ਬਦਲਤਾ ਵੀ ਜ਼ਰੂਰੀ ਨਹੀਂ ਪਹਿਲੇ ਪੰਦਰਾਂ ਦਿਨਾਂ 'ਚ, ਤੁਸੀਂ ਚਾਲੀ ਤੋਂ ਸੱਠ ਦਿਨਾਂ ਦੇ ਵਿੱਚ ਕਿਸੇ ਵੀ ਸਮੇਂ ਰਿਮਾਂਡ ਲੈ ਸਕਦੇ ਹੋ। ਮਤਲਬ ਕੀ ਹੋਇਆ ਵੀ ਮੰਨ ਲਓ ਕਿਸੇ ਬੰਦੇ ਨੇ ਕੋਈ ਉਹਦੇ ਤੇ ਦੋਸ਼ ਲੱਗਿਆ ਵੀ ਉਹਨੇ ਕੋਈ ਜੁਰਮ ਕੀਤਾ ਹੈ ਤੇ ਉਹ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਅਸੀਂ ਉਹਦੀ ਜ਼ਮਾਨਤ ਦੀ ਅਰਜ਼ੀ ਲਾਉਂਦੇ ਹਾਂ, ਪੁਲਿਸ ਕਹਿੰਦੀ ਸਾਨੂੰ ਤਿੰਨ ਦਿਨ ਦੇ ਲਈ ਬੰਦੇ ਦੀ ਲੋੜ ਹੈ, ਚਲੋ ਅਸੀਂ ਪੰਜ ਦਿਨ, ਤਿੰਨ ਚਾਰ ਦਿਨ ਬਾਅਦ ਜ਼ਮਾਨਤ ਲਾ ਦਿੰਦੇ ਹਾਂ ਜਾਂ ਪੰਜ ਦਿਨ ਦਸ ਦਿਨ ਬਾਅਦ ਲਾ ਦਿੰਦੇ ਹਾਂ। ਜਦੋਂ ਦੁਬਾਰਾ ਫੇਰ ਉਹਨੂੰ ਪੇਸ਼ ਕੀਤਾ ਜਾਂਦਾ, ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ, ਦੁਬਾਰਾ ਉਹਦੀ ਅਸੀਂ ਜ਼ਮਾਨਤ ਦੀ ਅਰਜ਼ੀ ਲਾਉਂਦੇ ਹਾਂ, ਪੁਲਿਸ ਨੇ ਫੇਰ ਕਹਿਣਾ ਨਹੀਂ ਨਹੀਂ ਸਾਨੂੰ ਹਜੇ ਹੋਰ ਤਿੰਨ ਚਾਰ ਦਿਨ ਹੋ ਸਕਦਾ ਇਹਦੀ ਲੋੜ ਪਵੇ। ਇਸ ਕਰਕੇ ਆਮ ਲੋਕਾਂ ਲਈ ਜ਼ਮਾਨਤਾਂ ਮਿਲਣੀਆਂ ਡੇਢ ਤੋਂ ਦੋ ਮਹੀਨੇ ਲਈ ਲਗਭਗ ਨਾਮੁਮਕਿਨ ਬਣਾਤਾ।